ਇੰਡਸਟਰੀ ਸਾਥ ਨਹੀਂ ਦਿੰਦੀ ਭਾਜੀ।
ਬੱਤੀ ਕਿੱਲਿਆਂ ਦੇ ਮਾਲਕ ਹੋ, ਫਿਰ ਰਿਆਜ਼ ਲਈ ਸਮਾਂ ਕਿੱਦਾਂ ਕੱਢਦੇ ਹੋ?
ਬਸ ਜੀ ਇੱਦਾਂ ਹੀ ਲੱਗ ਹੀ ਜਾਂਦਾ। ਵੇਖੋ, ਹੁਣ ਤੇ ਉਹ ਆਦਤ ਬਣ ਗਈ ਹੈ ਕਿ ਕੁਝ ਚੀਜ਼ਾਂ ਪਰਮਾਤਮਾ ਦੀ ਕਿਰਪਾ ਵਾ, ਬੰਦਾ ਸਾਰੀ ਉਮਰ ਹੀ ਕੁੰਡਲ ਸਾਹਿਬ ਮਿਹਨਤ ਕਰਦਾ ਰਹੇ ਨਾ, ਵੀ ਐਡਾ ਵੱਡਾ ਦਰਿਆ ਵਾ, ਇੱਕ ਅੱਧਾ ਤੁਬਕਾ ਹੀ ਝੋਲੀ 'ਚ ਪੈਂਦਾ ਜੀ।
ਹੂੰ ਹੂੰ
ਵੱਡੇ ਵੱਡੇ ਸਿੰਗਰਾਂ ਨੇ, ਹਰਭਜਨ ਮਾਨ ਵਰਗਿਆਂ ਵੀ ਬੋਲ ਛੱਡੇ ਜੀ ਗਾਣੇ।
ਹੂੰ ਹੂੰ
ਮੈਂ ਉਸ ਵੇਲੇ ਵੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਕੀ ਚੱਕਰ ਆਏ ਕਿ ਕੱਲਿਆਂ ਵੇ ਦੁੱਖ ਨੀ ਉਹ ਸਹਿਣਾ, ਕੱਲਿਆਂ ਨਹੀਂ ਕਰਨੇ ਹੋਰ ਸਵਾਲ, ਮੁਹੱਬਤਾਂ ਹੋ ਗਈਆਂ ਤੇਰੇ ਨਾਲ, ਮੁਹੱਬਤਾਂ ਹੋ ਗਈਆਂ ਤੇਰੇ ਨਾਲ।
ਬੱਤੀਆਂ ਕਿੱਲਿਆਂ ਦਾ ਜਿ- ਅਹ ਜਿੰਦ ਮਾਲਕ ਮਾਲਕ ਆ। ਬ- ਨਹੀਂ ਨਹੀਂ, ਬੱਤੀਆਂ ਕਿੱਲਿਆਂ ਦੇ ਮਾਲਕ ਨੇ ਜਿੰਦ, ਤਾਂ ਕਦੇ ਬਾਪੂ ਨੇ ਜਾਂ ਘਰਦਿਆਂ ਨੇ ਨਹੀਂ ਕਿਹਾ ਕਿ ਗਾਇਕੀ 'ਚੋਂ ਪੁੱਤ ਕੀ ਲੈਣਾ ਈ, ਪੰਜੀ ਸਾਲ ਹੋ ਗਏ ਤੈਨੂੰ ਗਾਉਂਦਿਆਂ, ਅਜੇ ਤੱਕ ਤੇ ਕੋਈ ਮੁਕਾਮ ਨਹੀਂ ਮਿਲਿਆ?
ਮਾਲਕ ਚਲੋ ਜੀ ਉਹ ਪਰਮਾਤਮਾ। ਹਾਂਜੀ
ਕੈਸਟਾਂ ਜ਼ਰੂਰ ਤੂੰ ਕੱਢਤੀਆਂ, ਲੋਕਾਂ ਨੇ ਪਿਆਰ ਜ਼ਰੂਰ ਕੀਤਾ ਵਾ।
ਜੀ, ਇਹਦੀ ਇਸ ਗੱਲੋਂ ਮੈਂ ਬੜਾ ਖੁਸ਼ਕਿਸਮਤ ਹਾਂ। ਮੇਰੇ ਪਿਤਾ ਜੀ ਨੇ ਵੀ ਮੈਨੂੰ ਕਦੀ ਇਸ ਗੱਲ ਤੋਂ ਮਨਾ ਨਹੀਂ ਕੀਤਾ, ਤੇ ਮੇਰੀ ਜਿਹੜੀ ਬੈਟਰ ਹਾਫ ਆ, ਉਹ ਵੀ ਮੈਂ ਕਹਿੰਦਾ ਵੀ ਪਰਮਾਤਮਾ ਦੀ ਬੜੀ ਬਖਸ਼ਿਸ਼ ਆ ਮੇਰੇ 'ਤੇ ਕਿ ਉਹ ਮੇਰੀ ਰਮਜ ਨੂੰ ਜਾਂ ਮੇਰੀ ਰੂਹ ਨੂੰ ਸਮਝਣ ਵਾਲੀ ਆ।
ਹੂੰ ਹੂੰ ਹੂੰ
ਤੇ ਮੇਰੇ ਬ੍ਰਦਰ ਜਿਹੜੇ ਮੇਰੇ ਤੋਂ ਵੱਡੇ ਨੇ, ਅਨੂਪ ਜੋਤ, ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਕਿਉਂਕਿ ਇਹ ਜਿਹੜੀ ਸੰਗੀਤ ਦੀ ਗੱਡੀ ਆ ਨਾ, ਉਹਨਾਂ ਨੇ ਗੱਡੀ ਨੂੰ ਰੇੜਨ ਦੇ ਵਿੱਚ ਮੇਰਾ ਬਹੁਤ ਸਾਥ ਦਿੱਤਾ ਜੀ।
ਹੂੰ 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 ਹਾਂ। ਅੱਛਾ ਅ, ਜਿੰਦ ਜੀ, ਇੱਕ ਚੀਜ਼ ਦੱਸਿਓ ਕਿ ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਘਰ ਦੇ ਵਿੱਚ ਗੱਲ ਕੀਤੀ ਜਾਵੇ, ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਦਾਦਕਿਓਂ, ਤੁਹਾਡੇ ਨਾਨਕਿਓਂ ਕੋਈ ਹੋਰ ਗਾਉਂਦਾ ਵਾ ਇਸ ਤਰੀਕੇ ਨਾਲ?
ਨਾ ਜੀ ਨਾ, ਸਾਡੇ ਕਿਸੇ ਵੀ ਤਰ੍ਹਾਂ ਕੋਈ ਵੀ ਅੱਗੇ ਪਿੱਛੇ ਕੋਈ, ਤੁਹਾਨੂੰ ਪਤਾ ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਵਿੱਚ ਕਿੱਥੇ ਮਤਲਬ ਇਹ ਚੀਜ਼ਾਂ ਹੁੰਦੀਆਂ ਸਨ।
ਹੂੰ ਹੂੰ
ਚਲੋ ਹੁਣ ਤੇ ਬਹੁਤ ਵੱਡੇ ਲਾਰਜ ਸਕੇਲ ਦੇ ਉੱਪਰ ਇਹ ਚੀਜ਼ਾਂ ਆ ਚੁੱਕੀਆਂ ਨੇ, ਪਰ ਜਦੋਂ ਮੈਂ ਗਾਉਣਾ ਸ਼ੁਰੂ ਕੀਤਾ ਤਾਂ ਮੈਂ ਬੜਾ ਖੁਸ਼ਕਿਸਮਤ ਹਾਂ, ਮੇਰੇ ਪਰਿਵਾਰ ਚੋਂ ਕਿਸੇ ਨੇ ਵੀ ਨਹੀਂ ਮੈਨੂੰ ਟੋਕਿਆ, ਤੇ ਪਰਮਾਤਮਾ ਦਾ ਆਸ਼ੀਰਵਾਦ ਜੀ।
ਹੂੰ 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 ਹੂੰ। ਤੁਸੀਂ ਬੂਟਾ ਲਾਤਾ, ਹੁਣ ਅੱਗੋਂ ਤੁਹਾਡੇ ਬੱਚਿਆਂ ਚੋਂ ਕਿਸੇ ਦੇ ਗਾਇਕੀ ਦਾ ਸ਼ੌਂਕ?
ਵੇਖੋ ਜੀ, ਇਹ ਉਹਨਾਂ ਦੀ ਮਰਜ਼ੀ ਆ ਜੀ, ਕਿਉਂਕਿ ਮੇਰੇ ਪੇਰੈਂਟਸ ਨੇ ਮੈਨੂੰ ਮਜਬੂਰ ਨਹੀਂ ਸੀ ਕੀਤਾ, ਮੇਰੇ ਭਰਾਵਾਂ ਨੇ ਮੈਨੂੰ ਮਜਬੂਰ ਨਹੀਂ ਸੀ ਕੀਤਾ ਤੂੰ ਨਾ ਗਾ, ਤੇ ਮੈਂ ਵੀ ਇਹੋ ਜਿਹੀ ਕੋਸ਼ਿਸ਼ ਨਹੀਂ ਕਰੂੰਗਾ ਕਿ ਬੱਚਿਆਂ 'ਤੇ ਜਿਹੜਾ ਆਪਣਾ ਟੈਲੈਂਟ ਹੋਊਗਾ ਉਹ ਖੁਦ ਆਪੇ ਨਿਖਰ ਕੇ ਇੱਕ ਦਿਨ ਸਾਹਮਣੇ ਆਉਣਗੇ।
ਜੀ। ਹੂੰ ਹੂੰ ਅੱਛਾ, ਅਹ ਕਿੰਨੇ ਕੁ ਗਾਣੇ ਤੁਹਾਡੇ ਵੱਲੋਂ ਲਿਖੇ ਗਏ ਨੇ, ਕਿੰਨੇ ਕੁ ਬੋਲੇ ਗਏ ਨੇ, ਕਿੰਨੇ ਕੁ ਰਿਲੀਜ਼ ਹੋਏ ਨੇ?
ਗਾਣੇ ਤੇ ਭਾਜੀ YouTube ਦੇ ਉੱਪਰ ਤੁਸੀਂ ਦੇਖੋਗੇ ਤੇ ਬਹੁਤ ਜ਼ਿਆਦਾ ਗਾਣੇ ਨੇ ਮੇਰੇ, ਮੈਨੂੰ ਲੱਗਦਾ ਤਕਰੀਬਨ ਸੱਤਰ ਤੋਂ ਅੱਸੀ ਗਾਣੇ ਜਿਹੜੇ ਆ ਉਹ ਮੈਂ ਅੱਜ ਤੱਕ ਜਿਹੜੇ ਗਾ ਚੁੱਕਾ, ਜਿਹਦੇ ਵਿੱਚੋਂ ਅੱਠ ਦਸ ਗਾਣੇ ਤੇ ਇੱਦਾਂ ਦੇ ਆ ਕਿ ਜਿਨ੍ਹਾਂ ਦੇ ਕਰਕੇ ਮੈਨੂੰ ਨਾ ਸਿਰਫ ਆਪਣੇ ਦੇਸ਼ 'ਚ ਬਲਕਿ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ।
ਹੂੰ ਹੂੰ ਹੂੰ
ਇੰਡਸਟਰੀ ਸਾਥ ਨਹੀਂ ਦਿੰਦੀ ਭਾਜੀ।
ਬੱਤੀ ਕਿੱਲਿਆਂ ਦੇ ਮਾਲਕ ਹੋ, ਫਿਰ ਰਿਆਜ਼ ਲਈ ਸਮਾਂ ਕਿੱਦਾਂ ਕੱਢਦੇ ਹੋ?
ਬਸ ਜੀ ਇੱਦਾਂ ਹੀ ਲੱਗ ਹੀ ਜਾਂਦਾ। ਵੇਖੋ, ਹੁਣ ਤੇ ਉਹ ਆਦਤ ਬਣ ਗਈ ਹੈ ਕਿ ਕੁਝ ਚੀਜ਼ਾਂ ਪਰਮਾਤਮਾ ਦੀ ਕਿਰਪਾ ਵਾ, ਬੰਦਾ ਸਾਰੀ ਉਮਰ ਹੀ ਕੁੰਡਲ ਸਾਹਿਬ ਮਿਹਨਤ ਕਰਦਾ ਰਹੇ ਨਾ, ਵੀ ਐਡਾ ਵੱਡਾ ਦਰਿਆ ਵਾ, ਇੱਕ ਅੱਧਾ ਤੁਬਕਾ ਹੀ ਝੋਲੀ 'ਚ ਪੈਂਦਾ ਜੀ।
ਹੂੰ ਹੂੰ
ਵੱਡੇ ਵੱਡੇ ਸਿੰਗਰਾਂ ਨੇ, ਹਰਭਜਨ ਮਾਨ ਵਰਗਿਆਂ ਵੀ ਬੋਲ ਛੱਡੇ ਜੀ ਗਾਣੇ।
ਹੂੰ ਹੂੰ
ਮੈਂ ਉਸ ਵੇਲੇ ਵੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਕੀ ਚੱਕਰ ਆਏ ਕਿ ਕੱਲਿਆਂ ਵੇ ਦੁੱਖ ਨਹੀਂ ਉਹ ਸਹਿਣਾ ਕੱਲਿਆਂ, ਨਹੀਂ ਕਰਨੇ ਹੋਰ ਸਵਾਲ, ਮੁਹੱਬਤਾਂ ਹੋ ਗਈਆਂ ਤੇਰੇ ਨਾਲ, ਮੁਹੱਬਤਾਂ ਹੋ ਗਈਆਂ ਤੇਰੇ ਨਾਲ।
ਬੱਤੀਆਂ ਕਿੱਲਾਂ ਦਾ ਜਿ- ਜਿੰਦ ਮਾਲਕ ਮਾਲਕ ਆ।
ਮਾਲਕ ਚਲੋ ਜੀ ਉਹ ਪਰਮਾਤਮਾ।
ਨਹੀਂ ਨਹੀਂ, ਬੱਤੀਆਂ ਕਿੱਲਾਂ ਦੇ ਮਾਲਕ ਨੇ ਜਿੰਦ, ਤਾਂ ਕਦੇ ਬਾਪੂ ਨੇ ਜਾਂ ਘਰਦਿਆਂ ਨੇ ਨਹੀਂ ਕਿਹਾ ਕਿ ਗਾਇਕੀ 'ਚ ਪੁੱਤ ਕੀ ਲੈਣਾ ਈ, ਪੰਜੀ ਸਾਲ ਹੋ ਗਏ ਤੈਨੂੰ ਗਾਉਂਦਿਆਂ, ਅਜੇ ਤੱਕ ਤੇ ਕੋਈ ਮੁਕਾਮ ਨਹੀਂ ਮਿਲਿਆ?
ਹਾਂਜੀ
ਕੈਸਟਾਂ ਜ਼ਰੂਰ ਤੂੰ ਕੱਢਤੀਆਂ, ਲੋਕਾਂ ਨੇ ਪਿਆਰ ਜ਼ਰੂਰ ਕੀਤਾ ਵਾ।
ਜੀ, ਇਹਦੀ ਇਸ ਗੱਲੋਂ ਮੈਂ ਬੜਾ ਖੁਸ਼ਕਿਸਮਤ ਹਾਂ। ਮੇਰੇ ਪਿਤਾ ਜੀ ਨੇ ਵੀ ਮੈਨੂੰ ਕਦੀ ਇਸ ਗੱਲ ਤੋਂ ਮਨਾ ਨਹੀਂ ਕੀਤਾ, ਤੇ ਮੇਰੀ ਜਿਹੜੀ ਬੈਟਰ ਹਾਫ ਆ, ਉਹ ਵੀ ਮੈਂ ਕਹਿੰਦਾ ਵੀ ਪਰਮਾਤਮਾ ਦੀ ਬੜੀ ਬਖਸ਼ਿਸ਼ ਆ ਮੇਰੇ 'ਤੇ ਕਿ ਉਹ ਮੇਰੀ ਰਮਜ ਨੂੰ ਜਾਂ ਮੇਰੀ ਰੂਹ ਨੂੰ ਸਮਝਣ ਵਾਲੀ ਆ।
ਹੂੰ ਹੂੰ ਹੂੰ
ਤੇ ਮੇਰੇ ਬ੍ਰਦਰ ਜਿਹੜੇ ਮੇਰੇ ਤੋਂ ਵੱਡੇ ਨੇ ਅਨੂਪ ਜੋਤ, ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਕਿਉਂਕਿ ਇਹ ਜਿਹੜੀ ਸੰਗੀਤ ਦੀ ਗੱਡੀ ਆ ਨਾ, ਉਹਨਾਂ ਨੇ ਗੱਡੀ ਨੂੰ ਰੇੜਨ ਦੇ ਵਿੱਚ ਮੇਰਾ ਬਹੁਤ ਸਾਥ ਦਿੱਤਾ ਜੀ।
ਹੂੰ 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 ਹਾਂ। ਅੱਛਾ ਜਿੰਦ ਜੀ, ਇੱਕ ਚੀਜ਼ ਦੱਸਿਓ ਕਿ ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਘਰ ਦੇ ਵਿੱਚ ਗੱਲ ਕੀਤੀ ਜਾਵੇ, ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਦਾਦਕਿਓਂ, ਤੁਹਾਡੇ ਨਾਨਕਿਓਂ ਕੋਈ ਹੋਰ ਗਾਉਂਦਾ ਵਾ ਇਸ ਤਰੀਕੇ ਨਾਲ?
ਨਾ ਜੀ ਨਾ, ਸਾਡੇ ਕਿਸੇ ਵੀ ਤਰ੍ਹਾਂ ਕੋਈ ਵੀ ਅੱਗੇ ਪਿੱਛੇ ਕੋਈ, ਤੁਹਾਨੂੰ ਪਤਾ ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਵਿੱਚ ਕਿੱਥੇ ਮਤਲਬ ਇਹ ਚੀਜ਼ਾਂ ਹੁੰਦੀਆਂ ਸਨ।
ਹੂੰ ਹੂੰ
ਚਲੋ ਹੁਣ ਤੇ ਬਹੁਤ ਵੱਡੇ ਲਾਰਜ ਸਕੇਲ ਦੇ ਉੱਪਰ ਇਹ ਚੀਜ਼ਾਂ ਆ ਚੁੱਕੀਆਂ ਨੇ, ਪਰ ਜਦੋਂ ਮੈਂ ਗਾਉਣਾ ਸ਼ੁਰੂ ਕੀਤਾ ਤਾਂ ਮੈਂ ਬੜਾ ਖੁਸ਼ਕਿਸਮਤ ਹਾਂ, ਮੇਰੇ ਪਰਿਵਾਰ ਚੋਂ ਕਿਸੇ ਨੇ ਵੀ ਨਹੀਂ ਮੈਨੂੰ ਟੋਕਿਆ, ਤੇ ਪਰਮਾਤਮਾ ਦਾ ਆਸ਼ੀਰਵਾਦ ਜੀ।
ਹੂੰ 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 ਹੂੰ। ਤੁਸੀਂ ਬੂਟਾ ਲਾਤਾ, ਹੁਣ ਅੱਗੋਂ ਤੁਹਾਡੇ ਬੱਚਿਆਂ ਚੋਂ ਕਿਸੇ ਦੇ ਗਾਇਕੀ ਦਾ ਸ਼ੌਂਕ?
ਅਬ ਵੇਖੋ ਜੀ, ਇਹ ਉਹਨਾਂ ਦੀ ਮਰਜ਼ੀ ਆ ਜੀ, ਕਿਉਂਕਿ ਮੇਰੇ ਪੇਰੈਂਟਸ ਨੇ ਮੈਨੂੰ ਮਜਬੂਰ ਨਹੀਂ ਸੀ ਕੀਤਾ, ਮੇਰੇ ਭਰਾਵਾਂ ਨੇ ਮੈਨੂੰ ਮਜਬੂਰ ਨਹੀਂ ਸੀ ਕੀਤਾ ਤੂੰ ਨਾ ਗਾ, ਤੇ ਮੈਂ ਵੀ ਇਹੋ ਜਿਹੀ ਕੋਸ਼ਿਸ਼ ਨਹੀਂ ਕਰੂੰਗਾ ਕਿ ਬੱਚਿਆਂ ਤੋਂ ਜਿਹੜਾ ਆਪਣਾ ਟੈਲੈਂਟ ਹੋਊਗਾ ਉਹ ਖੁਦ ਆਪੇ ਨਿਖਰ ਕੇ ਇੱਕ ਦਿਨ ਸਾਹਮਣੇ ਆਊਗਾ।
ਜੀ। ਹੂੰ ਹੂੰ ਹੂੰ। ਅੱਛਾ, ਕਿੰਨੇ ਕੁ ਗਾਣੇ ਤੁਹਾਡੇ ਵੱਲੋਂ ਲਿਖੇ ਗਏ ਨੇ, ਕਿੰਨੇ ਕੁ ਬੋਲੇ ਗਏ ਨੇ, ਕਿੰਨੇ ਕੁ ਰਿਲੀਜ਼ ਹੋਏ ਨੇ?
ਗਾਣੇ ਤੇ ਭਾਜੀ YouTube ਦੇ ਉੱਪਰ ਤੁਸੀਂ ਦੇਖੋਗੇ ਤੇ ਬਹੁਤ ਜ਼ਿਆਦਾ ਗਾਣੇ ਨੇ ਮੇਰੇ, ਮੈਨੂੰ ਲੱਗਦਾ ਤਕਰੀਬਨ ਸੱਤਰ ਤੋਂ ਅੱਸੀ ਗਾਣੇ ਜਿਹੜੇ ਆ ਉਹ ਮੈਂ ਅੱਜ ਤੱਕ ਜਿਹੜੇ ਗਾ ਚੁੱਕਾ, ਜਿਹਦੇ ਵਿੱਚੋਂ ਅੱਠ ਦਸ ਗਾਣੇ ਤੇ ਇੱਦਾਂ ਦੇ ਆ ਕਿ ਜਿਨ੍ਹਾਂ ਦੇ ਕਰਕੇ ਮੈਨੂੰ ਨਾ ਸਿਰਫ ਆਪਣੇ ਦੇਸ਼ 'ਚ ਬਲਕਿ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ।
ਹੂੰ ਹੂੰ ਹੂੰ।